ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਬਾਸਮਤੀ ਦੇ ਪੋਤੜੇ ਫਰੋਲਾਂਗੇ ਬਾਈ। ਸਭ ਤੋਂ ਪਹਿਲਾਂ ਬਾਸਮਤੀ ਦੇ ਰੇਟ ਬਾਰੇ ਗੱਲ ਕਰਾਂਗੇ, ਉਸ ਤੋਂ ਬਾਅਦ ਜਿਹੜੀ ਮੈਂ ਵੈਰਾਈਟੀ ਲਾਈ ਆ ਉਹਦੇ ਬਾਰੇ ਗੱਲ ਕਰਾਂਗੇ, ਕਿੰਨੀ ਖੁਰਾਕ ਪੈ ਗਈ, ਕਿੰਨੇ ਦਿਨਾਂ ਦੀ ਹੋ ਗਈ, ਠੀਕ ਆ, ਤੇ ਕਿਹੜੀ ਲਾਈ ਆ, ਕਿੰਨੀਆਂ ਸਪਰੇਹਾਂ ਹੋ ਗਈਆਂ, ਕਿਹੜਾ ਪਾਣੀ ਆ, ਠੀਕ ਆ, ਸਾਰੇ ਬਾਰੇ ਗੱਲ ਕਰਾਂਗੇ। ਤੇ ਬਾਸਮਤੀ ਸਪੈਸ਼ਲ ਵੀਡੀਓ ਇਹ, ਠੀਕ ਹੈ, ਐਂਡ ਤੱਕ ਜ਼ਰੂਰ ਦੇਖ ਲਿਓ ਤੇ ਤਾਂ ਜੋ ਤੁਹਾਡਾ ਫਾਇਦਾ ਹੋ ਜਾਏ, ਕਿਉਂਕਿ ਐਤਕੀ ਰੇਟ ਹੈ ਜਿਹੜਾ ਉਹ ਆਉਣ ਦੇ ਪੂਰੇ ਚਾਂਸਸ ਨੇ। ਹੁਣ ਜਿਹੜੇ ਮੰਡੀਆਂ ਦੇ ਵਿੱਚ ਪੰਦਰਾਂ ਸੌ ਨੌ ਆਈ ਜਾਂਦੀ ਆ, ਉਹ ਲਗਭਗ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਵਿਕੀ ਜਾਂਦੀ ਆ, ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਤੱਕ, ਜਿਹੜਾ ਕਿ ਬਹੁਤ ਜ਼ਿਆਦਾ ਰੇਟ ਆ। ਪਿਛਲੇ ਸਾਲ ਨਾਲੋਂ ਚਾਰ ਪੰਜ ਸੌ ਰੁਪਿਆ ਤੇਜ਼ੀ 'ਚ ਚੱਲੀ ਜਾਂਦਾ ਹੁਣੀ, ਠੀਕ ਹੈ। ਤੇ ਜਿਹੜਾ ਸਤਾਰਾਂ ਅਠਾਰਾਂ ਦਾ ਰੇਟ ਹੋਊਗਾ, ਕਿਉਂ ਸਤਾਰਾਂ ਅਠਾਰਾਂ ਦਾ ਇੱਥੇ ਨਾਮ ਮੈਂ ਕਿਉਂ ਲਿਆ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬਾ ਜਾਂ ਤਾਂ ਪੀਬੀ ਚੌਦਾਂ ਜ਼ੀਰੋ ਇੱਕ ਦਾ ਲੱਗਦਾ, ਮੁੱਛਲ ਦਾ ਲੱਗਦਾ, ਜਾਂ ਪੀਬੀ ਸਤਾਰਾਂ ਅਠਾਰਾਂ ਦਾ ਲੱਗਦਾ। ਹੁਣ ਪਿਛਲੇ ਸਾਲ ਦਾ ਅਠਾਰਾਂ ਪਚਾਸੀ ਦਾ ਵੀ ਲੱਗਣ ਲੱਗ ਗਿਆ, ਪਰ ਅਠਾਰਾਂ ਪਚਾਸੀ ਉਨੇ ਰਕਬੇ ਦੇ ਵਿੱਚ ਨਹੀਂ ਲੱਗੀ। ਸਭ ਤੋਂ ਜ਼ਿਆਦਾ ਲੱਗਣ ਵਾਲਾ ਵੈਰਾਈਟੀ ਹੈ ਜਿਹੜੀ ਉਹ ਬਾਸਮਤੀ ਸਤਾਰਾਂ ਅਠਾਰਾਂ ਹੈਗੀ ਆ। ਜੇ ਇਹਦੀ ਗੱਲ ਕਰੀਏ ਬਾਸਮਤੀ ਸਤਾਰਾਂ ਅਠਾਰਾਂ ਦੀ, ਠੀਕ ਹੈ, ਪੀਬੀ ਸਤਾਰਾਂ ਅਠਾਰਾਂ, ਕੱਦ ਇਹਦਾ ਬਈ ਇੱਕ ਸੌ ਇੱਕੀ ਸੈਂਟੀਮੀਟਰ ਕਹਿੰਦੀ ਆ ਯੂਨੀਵਰਸਿਟੀ, ਪਰ ਕੱਦ ਦਾ ਕੋਈ ਐਸਟੀਮੇਟ ਨਹੀਂ ਹੈਗਾ। ਐਤਕੀ ਮੌਸਮ ਇੰਨਾ ਕੁ ਸੋਹਣਾ ਸੀ, ਪਾਣੀ ਖੜਿਆ ਰਿਹਾ, ਜਿੱਥੇ ਮੀਂਹ ਜ਼ਿਆਦੇ ਪੈ ਗਏ ਉਹ ਤਾਂ ਚਲੋ ਪਰਮਾਤਮਾ ਦੀ ਆਪਾਂ ਕਹਿ ਸਕਦੇ ਹਾਂ ਵੀ ਉਹ ਕਰੋਪੀ ਆ, ਜਿੱਥੇ ਹੜ੍ਹਾਂ ਦੇ ਵਿੱਚ ਆ ਗਏ, ਪਰ ਜਿਹੜੇ ਹੜ੍ਹਾਂ ਦੇ ਵਿੱਚ ਨਹੀਂ ਆਏ ਉਹ ਝੋਨੇ ਬਹੁਤ ਜ਼ਿਆਦਾ ਸੋਹਣੇ ਖੜੇ ਆ। ਕੱਦ ਧੱਕੇ ਨਾਲ ਹੀ ਵੱਧ ਗਿਆ, ਠੀਕ ਆ, ਇੱਕ ਸੌ ਇੱਕੀ ਸੈਂਟੀਮੀਟਰ ਤੋਂ ਵੀ ਵੱਧ ਗਿਆ ਕੱਦ, ਤੇ ਸਮਾਂ ਇੱਕ ਸੌ ਚੌਦਾਂ ਦਿਨ ਲੈ ਜਾਂਦੀ ਆ ਬਾਈ ਇਹ ਲਗਭਗ। ਜਦੋਂ ਖੇਤ ਦੇ ਵਿੱਚ ਲਾਤੀ ਪਨੀਰੀ ਪੱਟ ਕੇ ਤਾਂ ਉਦੋਂ ਬਾਅਦ ਇੱਕ ਸੌ ਚੌਦਾਂ ਦਿਨ ਲੈ ਜਾਂਦੀ ਆ, ਲਗਭਗ ਤਿੰਨ ਮਹੀਨੇ ਹੀ ਮੰਨ ਕੇ ਚੱਲੋ, ਠੀਕ ਆ। ਤੇ ਝਾੜ ਦੀ ਜੇ ਗੱਲ ਕਰੀਏ ਵੀਰੇ, ਪੰਜਾਹ ਮਣ ਦਾ ਐਵਰੇਜ ਝਾੜ ਆ, ਲੋਕਾਂ ਨੇ ਸੱਠ ਮਣ ਵੀ ਕੱਢੀ ਹੋਈ ਆ। ਮੇਰਾ ਜਿਹੜਾ ਰਹਿੰਦਾ ਉਹ ਪੰਜਾਹ ਮਣ ਦਾ ਦੜਾ ਪੈ ਜਾਂਦਾ ਹੁੰਦਾ ਬਈ ਬਾਸਮਤੀ ਦਾ। ਪਹਿਲਾਂ ਮੈਂ ਕਾਫੀ ਬਾਸਮਤੀ ਲਾਉਂਦਾ ਹੁੰਦਾ ਸੀ, ਐਤਕੀ ਥੋੜਾ ਜਿਹਾ ਪਾਣੀ ਮੇਰੇ ਕੋਲੇ ਨਰਮ ਆ ਬਾਈ, ਪਾਣੀ ਤੇ ਆ ਜਾਈਏ ਸਿੱਧਾ। ਪਾਣੀ ਜਿਹੜਾ ਮੇਰੇ ਕੋਲੇ ਇੱਕ ਡੂੰਘਾ ਬੋਰ ਆ, ਇੱਕ ਉਤਲਾ ਬੋਰ ਆ, ਤਾਂ ਜੇ ਦੋਨਾਂ ਨੂੰ ਕੰਬਾਈਨ ਜੇ ਕਰੀਏ ਤਾਂ ਢਾਈ ਤਿੰਨ ਨੰਬਰ ਪਾਣੀ ਆ ਮੇਰੇ ਕੋਲੇ ਵੀਰੇ। ਨਹਿਰ ਦਾ ਪਾਣੀ ਆ ਜਿਹੜਾ ਉਹ ਪੰਦਰਵੇਂ ਦਿਨ ਵਾਰੀ ਪੈ ਜਾਂਦੀ ਆ, ਤੇ ਤਾਂ ਕਰਕੇ ਮੈਂ ਬਾਸਮਤੀ ਥੋੜੀ ਜਿਹੀ ਘਟਾਤੀ। ਪਹਿਲਾਂ ਪਾਣੀ ਵਧੀਆ ਸੀ, ਇਸ ਕਰਕੇ ਜ਼ਿਆਦਾ ਰਕਬੇ 'ਚ ਬਾਸਮਤੀ ਸੀ। ਬਾਸਮਤੀ ਕਿਹੜੀ ਲਾਈ ਆ ਬਾਈ ਮੈਂ? ਇੱਕ ਤਾਂ ਵੀਰੇ ਲਾਈ ਆ ਸਤਾਰਾਂ ਅਠਾਰਾਂ, ਇੱਕ ਲਾਈ ਆ ਅਠਾਰਾਂ ਪਚਾਸੀ, ਠੀਕ ਹੈ ਵੀਰੇ। ਦੋ ਕਿੱਲੇ ਜਿਹੜੇ ਮੈਂ ਸਤਾਰਾਂ ਅਠਾਰਾਂ ਦੇ ਲਾਏ ਆ ਉਹਦੇ ਬਾਰੇ ਚਰਚਾ ਕਰੂੰਗਾ। ਦੋ ਜੁਲਾਈ ਦੋ ਹਜ਼ਾਰ ਪੱਚੀ ਨੂੰ ਵੀਰੇ ਲਾਤੀ ਸੀ ਖੇਤ ਦੇ ਵਿੱਚ ਪਨੀਰੀ ਪੱਟ ਕੇ। ਤੇ ਬੀ ਜਿਹੜਾ ਕਿ ਸਭ ਤੋਂ ਇੰਪੋਰਟੈਂਟ ਆ, ਸਭ ਤੋਂ ਮੇਨ ਆ, ਕਿਉਂਕਿ ਜਦੋਂ ਆਪਾਂ ਘਰ ਬਣਾਉਣਾ ਹੁੰਦਾ ਉਦੋਂ ਘਰ ਦੀਆਂ ਨੀਆਂ ਜਿਹੜੀਆਂ ਨੇ ਉਹ ਇੰਪੋਰਟੈਂਟ ਹੁੰਦੀਆਂ ਨੇ, ਮੇਨ ਹੁੰਦੀਆਂ ਨੇ, ਤਾਂ ਇਸੇ ਤਰ੍ਹਾਂ ਬੀ ਆ ਜਿਹੜਾ ਉਹ ਮੇਨ ਆ। ਜਿਹੜਾ ਮੈਂ ਵੀ ਬੀਜਿਆ ਬਾਈ ਉਹ ਉਹ ਸਟਾਰ ਐਗਰੀ ਸੀਡ ਵਾਲਿਆਂ ਦਾ ਬੀਜਿਆ ਬਾਈ, ਜਿਹੜਾ ਕਿ P B ਸਤਾਰਾਂ ਅਠਾਰਾਂ ਦੇ ਨਾਂ ਤੇ ਆਉਂਦਾ, ਮੈਂ ਉੱਤੇ ਫੋਟੋ ਵੀ ਲਾ ਦੂੰਗਾ। ਇਹ ਲਾਇਆ ਤੇ ਇੱਕ ਯਕੀਨ ਮੰਨੋ, ਮੈਂ ਉੱਤੇ ਕਲਿੱਪ ਲਾ ਦਿੰਦਾ, ਨਾਲ ਚੱਲੀ ਜਾਊਗੀ ਖੇਤ ਦੀ ਮੇਰੇ ਦੀ। ਨਾ ਤਾਂ ਕੋਈ ਉਹਦੇ ਵਿੱਚ ਝੰਡਾ ਰੋਗ ਆ, ਜਿਹਨੂੰ ਆਪਾਂ ਬਕਾਨੀ ਰੋਗ ਕਹਿ ਦਿੰਦੇ ਆ, ਹਨਾ, ਜਾਂ ਫੂਟ ਰੋਟ ਵੀ ਕਹਿ ਦਿੰਦੇ ਆ ਆਪਾਂ, ਹਨਾ। ਨਾ ਤਾਂ ਉਹਦੇ 'ਚ ਕੋਈ ਝੰਡਾ ਰੋਗ ਆ, ਨਾ ਹੀ ਕੋਈ ਬੀ ਦੀ ਮਿਕਸ ਮਿਕਸੇਸ਼ਨ ਆ, ਮਤਲਬ ਹੋਰ ਬੀ ਜਾਂ ਹੋਰ ਬਾਸਮਤੀ, ਹੋਰ ਝੋਨੇ ਦਾ ਬੀ ਉਹਦੇ ਵਿੱਚ ਬਿਲਕੁਲ ਹੀ ਨਹੀਂ ਹੈਗਾ। ਤੇ ਮੇਨ ਗੱਲ, ਇਹ ਸੋਧਿਆ ਹੋਇਆ ਬੀ ਹੈ ਇਹਨਾਂ ਦਾ, ਸਟਾਰ ਐਗਰੀ ਸੀਡ ਵਾਲਿਆਂ ਦਾ, ਪੂਰਾ ਵਧੀਆ। ਇਹਨਾਂ ਦੇ ਹੋਰ ਵੀ ਬੀ ਆਉਂਦੇ ਨੇ, ਪੀ ਬੀ ਪੰਦਰਾਂ ਸੌ ਨੌ ਵੀ ਆਉਂਦਾ, ਪੀਬੀ ਮੁੱਛਲ ਵੀ ਆਉਂਦਾ, ਜਿਹੜਾ ਪੀਬੀ ਚੌਦਾਂ ਜ਼ੀਰੋ ਇੱਕ ਆ। ਤਕਰੀਬਨ ਸਾਰੇ ਬੀ ਵਧੀਆ ਨੇ। ਇਹ ਮੇਰੇ ਮਾਮੇ ਦਾ ਮੁੰਡਾ, ਉਹ ਖੇਤੀ ਕਰਦਾ ਬੱਤੀ ਤੇਤੀ ਕਿੱਲਿਆਂ ਦੀ, ਉਹ ਬੀਜਦਾ ਹੁੰਦਾ ਸੀ ਤੇ ਐਤਕੀ ਮੈਂ ਵੀ ਬੀਜਿਆ, ਤਾਂ ਵਧੀਆ ਇਹਨਾਂ ਦਾ ਗੁੱਡ ਰਿਜ਼ਲਟ ਆ। ਜੇ ਸਪਰੇਹਾਂ ਦੀ ਗੱਲ ਕਰੀਏ ਤਾਂ ਚਾਰ ਕਿਲੋ ਆਪਣੇ ਕੋਲੇ ਫਟੇਰਾ ਪਾਇਆ ਸੀ ਬਾਈ ਮੈਂ, ਠੀਕ ਹੈ, ਜਿਹਨੂੰ ਆਪਾਂ ਰੀਜੈਂਟ ਜਾਂ ਰੀਜੈਂਟ ਪਾ ਦਿੰਦੇ ਆ ਕਈ, ਕਈ ਫਟੇਰਾ ਪਾ ਦਿੰਦੇ ਆ, ਕਈ ਪਦਾਨ ਪਾ ਦਿੰਦੇ ਆ। ਮੈਂ ਚਾਰ ਕਿਲੋ ਫਟੇਰਾ ਪਾਇਆ ਸੀ ਬਈ। ਉਸ ਤੋਂ ਬਾਅਦ ਇੱਕ ਪਹਿਲੀ ਸਪਰੇਅ ਜਿਹੜੀ ਕਰੀ ਸੀ, ਦੇਸੀ ਕੰਪਨੀ ਦੀ ਐਮੀ ਸਟਾਰ ਟੌਪ ਕਰੀ ਸੀ, ਨਾਲ ਸੁੰਡੀ ਵਾਲੀ ਇਮਾਮੈਕਟਿਕ ਬੈਂਜੋਏਟ ਇੱਕ ਪੁਆਇੰਟ ਨੌ ਈਸੀ ਲਿਕੁਇਡ ਆਉਂਦਾ, ਉਹ ਕਰੀ ਸੀ। ਇਹ ਸਸਤੀ ਜੀ ਦਵਾਈ ਕਰਤੀ ਸੀ ਪਹਿਲੀ, ਜਦੋਂ ਪਹਿਲਾ ਅਟੈਕ ਆਇਆ ਸੀ। ਉਸ ਤੋਂ ਬਾਅਦ ਜਦੋਂ ਮੇਰੀ ਬਾਸਮਤੀ, ਯਾਨੀ ਆ ਥੋੜੇ ਜਿਹੇ ਦਿਨ ਹੀ ਹੋਏ ਨੇ, ਹਨਾ, ਐ ਮੰਨੋ ਵੀ ਪੰਜ ਕੁ ਤਰੀਕ ਨੂੰ, ਪੰਜ ਸਤੰਬਰ ਨੂੰ ਨਟੀਵੋ ਕਰਤਾ ਸੀ ਬਾਇਰ ਦਾ, ਨਾਲ ਪ੍ਰਚੰਡ ਕਰਤੀ ਸੀ ਆਪਣੇ ਕੋਲੇ ਕੋਰੋਮੰਡਲ ਦੀ। ਉਸ ਤੋਂ ਬਾਅਦ ਹੁਣ ਜਿਹੜੀ ਕਰੂੰਗਾ ਦਵਾਈ, ਜਦੋਂ ਜਮਾਂ ਪੂਰੇ ਗੱਬੇ ਤੇ ਹੋਈ, ਤੇਰਾਂ ਜ਼ੀਰੋ ਪੰਤਾਲੀ ਤੇ ਨਾਲ ਇੱਕ ਤੇਲੇ ਵਾਲੀ ਪਾ ਦੂੰਗਾ। ਖੁਰਾਕ ਦੀ ਜੇ ਗੱਲ ਗੱਟੇ ਕਰੀਏ ਬਈ, ਦੋ ਗੱਟੇ ਯੂਰੀਆ ਪਾਈ ਆ, ਪੰਦਰਾਂ ਕਿਲੋ ਡੀਏਪੀ ਪਾਈ ਆ ਤੇ ਦਸ ਕਿਲੋ ਮੈਗਨੀਸ਼ੀਅਮ ਸਲਫੇਟ ਪਾਇਆ, ਹੋਰ ਕੁਝ ਨਹੀਂ ਪਾਇਆ। ਪਾਣੀ ਮੈਂ ਤੁਹਾਨੂੰ ਦੱਸਤਾ। ਤੇ ਰੇਟ ਐਤਕੀ ਇਹਦਾ ਚੰਗਾ ਰਹਿਣ ਦਾ ਸੰਭਾਵਨਾ ਹੈਗੀ ਆ, ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕ ਲੱਗਣ ਦੀ ਹੈਗੀ ਆ ਉਮੀਦ। ਤੇ ਆਪਦੀ ਬਾਸਮਤੀ ਬਈ ਸਾਂਭ ਲਓ। ਸਭ ਤੋਂ ਮੇਨ ਗੱਲ ਹੁੰਦੀ ਆ ਬੀ ਦੀ, ਅੱਗੇ ਵਾਸਤੇ ਜੇ ਵਿਉਂਤ ਕਰਨੀ ਆ ਤਾਂ ਬੀ ਇਹਨਾਂ ਦਾ ਬਹੁਤ ਵਧੀਆ ਬਈ, ਸਟਾਰ ਐਗਰੀ ਸੀਡ ਵਾਲਿਆਂ ਦਾ, ਇਹ ਤੁਸੀਂ ਵਰਤ ਸਕਦੇ ਹੋ, ਹਨਾ, ਕਿਉਂਕਿ ਸੋਧਿਆ ਹੋਇਆ ਬੀ ਆ। ਜੇ ਆਪਾਂ ਸੋਧਿਆ ਹੋਇਆ ਬੀ ਕਿਸੇ ਵੀ ਚੀਜ਼ ਦਾ ਬੀਜਾਂਗੇ ਤਾਂ ਉਹਦੇ ਨਾਲ ਤੁਹਾਡੀ ਕੁਆਲਿਟੀ ਵੀ ਵਧੂਗੀ ਤੇ ਕੁਆਂਟੀਟੀ ਵੀ ਬਣੂਗੀ। ਕੁਆਂਟੀਟੀ ਤੋਂ ਭਾਵ ਉਹ ਦਾਣਾ ਦੀ ਕੁਆਂਟੀਟੀ ਬਣੂਗੀ, ਚਮਕ ਬਣੂਗੀ ਤੇ ਆਪਣੇ ਮੰਡੀ ਦੇ ਵਿੱਚ ਝਾੜ ਜ਼ਿਆਦਾ ਲੱਗੂਗਾ ਤੇ ਮੁਨਾਫਾ ਹੀ ਮੁਨਾਫਾ ਤੁਹਾਨੂੰ ਮਿਲੂਗਾ। ਤਾਂ ਬੀਜ ਦੀ ਚੋਣ ਜ਼ਰੂਰ ਕਰਿਆ ਕਰੋ। ਜਦੋਂ ਮੈਂ ਬੀਜਦਾ ਹੁੰਦਾ ਪਨੀਰੀ, ਉਦੋਂ ਵੀ ਵੀਡੀਓ ਪਾਉਣਾ ਹੁੰਦਾ। ਤੇ ਅਗਲੇ ਸਾਲ ਮੈਂ ਤਾਂ ਬਸ ਆਹੀ ਤੁਹਾਨੂੰ ਬੇਨਤੀ ਕਰਦਾ ਵੀ ਬੀਜ ਜਿਹੜਾ ਚੰਗੀ ਕੰਪਨੀ ਦਾ ਲੈ ਲਿਆ ਕਰੋ। ਸਟਾਰ ਐਗਰੀ ਸੀਡ ਵਾਲਿਆਂ ਦਾ ਪੀਬੀ ਸਤਾਰਾਂ ਅਠਾਰਾਂ ਵਰਤ ਕੇ ਦੇਖਿਓ, ਤੁਹਾਨੂੰ ਸਵਾਦ ਆਊਗਾ। ਤਾਂ ਅੱਜ ਦੀ ਵੀਡੀਓ ਆਹੀ ਸੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਨਸੈਪਟ ਨਾਲ ਮਿਲਾਂਗੇ ਤੇ ਤੁਹਾਨੂੰ ਸਪਰੇਹਾਂ ਬਾਰੇ ਨੌਲੇਜ ਜਿਹੜੀ ਜਾਂ ਬੀਆਂ ਬਾਰੇ ਨੌਲੇਜ ਦਿੰਦੇ ਰਹਾਂਗੇ। Thank you so much.